Hello, good morning ਜੀ। ਕੀ ਹਾਲ ਚਾਲ ਸਾਰੇ ਠੀਕ ਠਾਕ ਆ? ਆਪਾਂ ਜਾ ਰਹੇ ਹਾਂ ਜੈਕ ਨੂੰ ਘੁਮਾਉਣ। ਸਵੇਰ ਹੋ ਗਈ ਆ, ਛੇ ਵੱਜ ਕੇ ਵੀਹ ਕੁ ਮਿੰਟ ਹੋ ਗਏ। ਅੱਜ ਲੇਟ ਹੋ ਗਿਆ ਮੈਂ। ਇੱਧਰ ਦੇਖੋ, ਸ਼ਿਕਾਰੀ ਪਿਆ ਆ, ਕੱਲ੍ਹ ਵਾਲੇ ਹੀ ਆ। ਅੱਜ ਨਹੀਂ ਗਏ ਘੁੰਮਣ ਹਜੇ ਤੱਕ ਹੈ ਅੱਜ। ਆਹੋ ਜੀ, ਆਪਾਂ ਜੈਕ ਨੂੰ ਲੈ ਕੇ ਆ ਗਏ ਘੁਮਾਉਣ। ਫੋਨ ਵੀ ਨਹੀਂ ਗਾ ਅੱਜ ਚਾਰਜ, ਪੱਚੀ ਪਰਸੈਂਟ ਆ। ਫੋਨ ਵੀ ਨਹੀਂ ਗਾ ਚਾਰਜ, ਪੱਚੀ ਪਰਸੈਂਟ ਆ। ਰਾਤੀ ਚਾਰਜ ਨਹੀਂ ਲਾਇਆ ਨਾ ਹੁਣ ਹੀ ਲਾਇਆ। ਹੁਣ ਜਾ ਕੇ ਚਾਰਜ ਲਾਉਂਗਾ, ਹੁਣ ਜਾ ਕੇ ਚਾਰਜ ਲਾਉਣਾ। ਝੋਨੇ ਦੇ ਤਰੇਲ ਪੈਣ ਲੱਗ ਗਏ ਹੁਣ। ਜੈਕ ਆ ਜਾ, ਆ ਜਾ ਜੈਕ, ਆ ਜਾ ਜੈਕ, ਤਰਦਾ ਨਹੀਂ ਯਾਰ। ਆ ਜਾ, ਚੱਲ ਗਏ ਜੈਕ ਆਏ। ਹਾਂਜੀ, ਪੱਠੇ ਪੁੱਠੇ ਦਿੱਤੇ ਆ ਪਾਪਾ, ਸਫਾਈ ਸਫਾਈ ਕਰ ਦਿੱਤੇ ਆ, ਪੱਠੇ ਪਾਤੇ ਆ। ਪ੍ਰਧਾਨ ਸਾਹਿਬ ਆ ਬੈਠੇ ਨੇ। ਹੁਣ ਆਹ ਸਫਾਈ ਕਰਨੀ, ਸਫਾਈ ਕਰਕੇ ਫਿਰ ਜਸਪ੍ਰੀਤ ਲਈ ਦੁੱਧ ਲੈ ਕੇ ਆਉਣਾ। ਚਲੋ ਠੀਕ ਹੈ, ਚੱਲਦੇ ਹਾਂ। ਹਾਂਜੀ, ਆਪਾਂ ਆ ਗਏ ਘਰੇ। ਹੁਣ ਬੈਠੀਆਂ ਬਿੱਲੀਆਂ। ਹਾਂਜੀ, ਆਪਾਂ ਚੱਲੇ ਜਸਪ੍ਰੀਤ ਲਈ ਦੁੱਧ ਲੈਣ। ਡੈਰੀ ਤੋਂ ਲੈ ਕੇ ਆਈ ਤਾਂ ਡੈਰੀ ਨੂੰ ਜਾ ਰਹੇ ਹਾਂ ਹੁਣ। ਹੈਲੋ, ਹਾਂਜੀ, ਆਪਾਂ ਲੱਗੇ ਪੱਠੇ ਵੱਢਣ। ਪੱਠੇ ਅੱਜ ਲਾਗੇ ਵੱਢਣੇ ਆ, ਘਰ ਦੇ ਲਾਗੇ ਹੀ ਆ। ਪਿੱਛੇ ਦਿਖਦਾ ਹੋਣਾ ਤੁਹਾਨੂੰ ਘਰ। ਇੱਥੋਂ ਵੱਢਣੇ। ਉਹ ਪੱਠੇ ਮੈਂ ਦੇ ਦਿੱਤੇ ਕਿਸੇ ਨੂੰ, ਮੈਂ ਕਿਹਾ ਵੱਢ ਲਓ। ਕਿਸੇ ਨੂੰ ਦੇ ਦਿੱਤੇ, ਮੈਂ ਕਿਹਾ ਵੱਢ ਲਾ ਪੱਠੇ, ਉਹਨੇ ਵੱਢ ਲੈਣੇ ਆ। ਉੱਥੇ ਬੀਜਣੇ ਹੋਰ, ਮੈਂ ਕਿਹਾ ਬੀਜ ਦਾਂਗੇ। ਡੈਕ ਬਹੁਤ ਗਏ ਹੋਏ। ਇੱਥੋਂ ਵੱਢਣਾ ਹੁਣ ਪਲਾਂਟਸ ਨੂੰ ਜਿੱਥੇ ਲਾਏ ਸੀ ਕੱਲ੍ਹ ਬੂਟੇ, ਬੂਟੇ ਲਾਏ ਪਰਲੀ ਸਾਈਡ। ਆਹ ਘਰ ਪਿੱਛੇ ਆਪਣਾ।
ਪੱਠੇ ਵੱਢ ਕੇ ਲੈ ਆਂਦੇ ਆ, ਪੱਠੇ ਆਪਾਂ ਕੁਤਰ ਵੀ ਦਿੱਤੇ ਆ, ਹੁਣ ਆਪਾਂ ਫ੍ਰੀ।
ਚੱਲ ਆ ਇੱਧਰ।
ਹਾਏ ਹਾਏ ਹਾਏ,
ਉਧਰ ਹੀ ਰੱਖਿਆ ਪਾ।
ਅੱਖਾਂ ਕਿਦਾਂ ਬੰਦ ਕਰਦਾ।
ਇਹਦੇ ਚ ਪਾ ਇੱਕ ਆ ਜਿਹੜਾ।
ਹਾਂਜੀ, ਟਾਈਮ ਵਾਹਵਾ ਹੀ ਹੋ ਗਿਆ, ਆਪਾਂ ਚੱਲੇ ਆਫਿਸ। ਆਫਿਸ ਖੋਲ ਕੇ ਫੇਰ ਆਪਾਂ ਜਾਣਾ ਸ਼ਹਿਰ ਨੂੰ। ਸ਼ਹਿਰੋਂ ਲਿਆਉਣਾ ਸਮਾਨ ਥੋੜ੍ਹਾ ਜਿਹਾ, ਟੀ ਸ਼ਰਟਾਂ ਵੀ ਲਿਆਉਣੀਆਂ। ਆਪਾਂ ਚੱਲੇ ਬੁਲਟ ਤੇ, ਹੈਲਮਟ ਲੈ ਲਿਆ। ਦੇਖੋ ਕਿੱਦਾਂ ਸਮਾਨ ਪਿਆ। ਬਿੱਲੀਆਂ। ਮਾਣੋ ਮਾਣੋ ਮਾਣੋ। ਹਾਂਜੀ, ਆਪਾਂ ਆਫਿਸ ਆਏ ਹੋਏ ਸੀਗੇ, ਬੈਠੇ ਰਹੇ, ਹੁਣ ਦੋ ਕੁ ਘੰਟੇ ਹੋ ਗਏ ਹੁਣ। ਹੁਣ ਆਪਾਂ ਚੱਲੇ ਆ ਸ਼ਹਿਰ ਕਪੂਰਥਲੇ। ਕਪੂਰਥਲੇ ਚੱਲੇ ਆ, ਉੱਥੋਂ ਲੈਣਾ ਇੱਕ ਮੈਕ ਲੈਣਾ ਆ ਤੇ ਮੋਟਰਸਾਈਕਲ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ, ਉਹ ਕਰਾਉਣਾ ਤੇ ਟੀ ਸ਼ਰਟਾਂ ਲੈਣੀਆਂ। ਚਲੋ ਠੀਕ ਆ, ਮਿਲਦੇ ਤੁਹਾਨੂੰ ਕਪੂਰਥਲੇ ਪਹੁੰਚ ਕੇ। Okay, bye. ਹਾਂਜੀ, ਆ ਗਏ ਆਪਾਂ ਘਰ। ਕਾਫੀ ਟਾਈਮ ਹੋ ਗਿਆ, ਆ ਕੇ ਸੌਂ ਗਏ ਹੈਗੇ ਆ। ਲਿਆਂਦੀਆਂ ਤਿੰਨ ਟੀ ਸ਼ਰਟਾਂ। ਹਾਂਜੀ, ਕਾਫੀ ਟਾਈਮ ਹੋ ਗਿਆ, ਆ ਕੇ ਸੌਂ ਗਏ, ਨੀਂਦ ਆ ਗਈ ਯਾਰ। ਹੁਣ ਸੁੱਤਾ ਉੱਠਿਆ। ਆ ਲਿਆਂਦੀਆਂ ਟੀ ਸ਼ਰਟਾਂ। ਜਸਪ੍ਰੀਤ, ਉਰੇ ਆ। ਭੱਜੇ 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 ਭੱਜੇ, ਆ ਜਾ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਲਓ ਜੀ, ਆਪਾਂ ਆ ਗਏ ਹਾਂ ਮੱਥਾ ਟੇਕਣ। ਅੱਜ ਵੀਰਵਾਰ ਆ, ਪੀਰਾਂ ਦੀ ਜਗ੍ਹਾ ਆਪਣੇ। ਜੈ ਬਾਬਾ ਜੀ। ਆਏ ਆ ਜੀ ਅੱਜ ਲੱਕੜੀਆਂ ਬੰਨਣ।
Hello guys. Hello guys, welcome back to my YouTube channel.
ਆਹ ਦੇਖੋ, ਆਹ ਦੇਖੋ, ਆਹ ਭੂਆ ਆ, ਭਾਈ ਦੇ ਨਿਆਣੇ ਆ, ਸਾਡੇ ਨਿਆਣੇ ਹੀ ਆ, ਆ ਭਾਈ ਦੇ ਨਿਆਣੇ ਆ, ਇੱਕ ਆਹ ਭਾਈ ਦੇ ਨਿਆਣੇ ਆਹ, ਭਾਬੀ। ਇਹ ਚਿਟਕੂ ਮਿਟਕੂ ਆਏ ਆ, ਪਤਲੇ ਪਤਲੇ ਬੰਦੇ ਆ ਲੱਕੜੀਆਂ ਬੰਨਣ।
Hello guys, welcome back to my YouTube channel. ਮੈਂ ਕਰਦੀ ਹੋਵਾ ਬਸ। Hello guys. Hello guys, Hey guys, this is my new YouTube channel. तो गाइस, मैं आज आप एक व्लॉग बनाने लगी हूँ जो है हैप्पी रक्षाबंधन।
ਓਏ, ਤੇਰੀ ਭਾਬੀ ਨੂੰ thank you ਕਹਿ, ਜਿਹੜਾ ਰੋਲਾ ਪਾ ਪਾ ਕੇ ਮੈਂ ਇਹਨੂੰ ਪੁੱਛ, ਉਹਨੂੰ ਪੁੱਛ।
तो गाइस, आप मेरी बहन तो गाइस, हम
ਚੱਕੀ ਕੀ
ਆ ਤੇਰੀ ਭੂਆ ਨੇ ਨਹੀਂ ਪੁੱਛਿਆ, ਮੈਂ
रक्षाबंधन
ਕੀ ਚੱਕਰ ਹੋਇਆ?
ਪੁੱਛਿਆ ਆ ਜੋ ਆਪਣੀ ਰੱਖੜੀ ਆ।
अभी हम रखड़ी बांधी है।
ਹਾਂ, ਨਹੀਂ, ਤੂੰ ਮੇਰਾ ਪੁੱਤ ਇੰਨਾ thank
ये देखो, ये देखो, ये मैं बन्नी आ।
ਲੱਕੜੀ ਕਿਸੇ ਨੇ ਨਹੀਂ ਬੰਨੀ, ਇਹਨੇ ਬੰਨੀ ਹੈ, ਐਵੇਂ ਰੌਲਾ ਪਾਇਆ ਇਹਨਾਂ ਨੇ, ਇਹਨਾਂ ਨੇ ਐਵੇਂ ਰੌਲਾ ਪਾਇਆ।
हाँ भी यस गाइस, रखड़ी जरूर देखना रक्षाबंधन, जिसने भी बांधी, बट बांधी तो है, चलो।
ਨਹੀਂ, ਸੱਚੀ ਮੈਂ ਇਹਨੂੰ ਪੁੱਛ, ਉਹਨੂੰ ਹਾਂ, ਇਹਦੇ ਉਹ ਜਦੋਂ ਦੁਪਹਿਰੀ ਹੋਈ, ਫੇਰ ਮੈਨੂੰ ਚੇਤਾ ਆਇਆ ਕਿ ਛੱਜੂ ਭਾਜੀ ਨੇ ਸਾਡੇ ਨੇ ਖਾਧੀ ਸੀ ਦਵਾਈ।
और ये देखो
ਉਹ ਉਹ ਘਟ ਗਈ ਹੈ ਇਹਦੇ ਨਾਲ।
हाँ,
गाइस, ये देखो भैया।
ये देखो
ਬਸ ਇੰਨਾ ਪਾਉਣਾ ਹੀ ਨਹੀਂਗਾ।
हेलो,
गाइस, ये इनके चाचू जी है। ये कहाँ पर है?
व्लॉग में हाय।
स्पेन है,
और पावा हेलो गाइस,
ਸਪੇਨ ਤੋਂ ਆਇਆ ਫੋਨ,
स्पेन से आया है हमें फोन।
ਲੱਕੜੀਆਂ ਪਰ ਰੁਕ ਗਈਆਂ ਸਪੇਨ ਵਾਲਿਆਂ ਦੀਆਂ। ਡੱਬੇ ਡੱਬੇ ਖਿਲਾਰ ਲਏ ਉਹਨਾਂ ਨੇ। ਕੀ ਉਹਦਾ ਨਾਂ ਹੈ?
ਫੁੱਲ ਲਾਈਕ ਸਬਸਕ੍ਰਾਈਬ ਗਾਇਸ। ਨਹੀਂ ਪਾ, ਵਲੌਗ ਐਂਡ ਕਰਨਾ, ਬੋਲੀ ਸਬਸਕ੍ਰਾਈਬ, ਲਾਈਕ, ਸ਼ੇਅਰ।
ਹਾਂਜੀ, ਮੀਂਹ ਹਨੇਰੀ ਆ ਗਿਆ ਬਹੁਤ। ਗੱਡੀ ਲੱਗਾ ਮੈਂ ਅੰਦਰ ਲਾਉਣ। ਮੀਂਹ ਹਨੇਰੀ ਆ ਗਿਆ ਬਹੁਤ ਜ਼ਿਆਦਾ, ਹਨੇਰੀ ਆ ਗਈ ਬਹੁਤ ਜ਼ਿਆਦਾ, ਮੀਂਹ ਆ ਗਿਆ, ਮੌਸਮ ਹੋ ਗਿਆ ਖਰਾਬ। ਇਸੇ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। ਹੈਲੋ, ਹਾਂਜੀ, ਰਿਸ਼ਤੇਦਾਰ ਆਪਣੇ ਚੱਲ ਗਏ ਆ, ਹੁਣ ਆਪਾਂ ਗੱਡੀ ਅੰਦਰ ਲਾ ਕੇ ਹਟੇ ਆ। ਮੀਂਹ ਹਨੇਰੀ ਬਹੁਤ ਆ ਗਿਆ। ਇਸੇ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। ਅਗਲੇ ਬਲੌਗ ਵਿੱਚ ਮਿਲਾਂਗੇ। ਆਹ ਦੇਖ ਲਓ ਮੌਸਮ ਦਾ ਹਾਲ ਚਾਲ, ਮੀਂਹ ਹਨੇਰੀ ਆ ਗਿਆ।